ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ। ਲਓ ਜੀ, ਇਹ ਬੀਜ ਹੈਗਾ ਆਪਣੇ ਲਾਇਆ ਵਾ 1121, ਯਾਨੀ ਕਿ ਤਿੰਨ ਕੁ ਕਨਾਲਾਂ ਲਾਈਆਂ ਸੀਗੀਆਂ ਆਪਾਂ ਨੇ, ਚਲੋ ਪਰਾਲੀ ਵਾਸਤੇ। ਯਾਨੀ ਕਿ ਇੱਕ ਵੀ ਛਿੱਟੇ ਦੇ ਵਿੱਚ ਕੋਈ ਦਾਣਾ ਨਹੀਂ ਹੈਗਾ। ਇਹ ਦੇਖੋ, ਸਾਰੇ ਦਾ ਸਾਰਾ ਫੜਾ ਹੀ ਬਣ ਗਿਆ, ਯਾਨੀ ਕਿ ਚਿੱਟੀਆਂ ਹੀ ਮੁੰਜਰਾਂ ਹੋ ਗਈਆਂ ਜਿੱਥੇ ਤੱਕ ਤੁਹਾਨੂੰ ਦਿਖਦੀਆਂ ਹੁਣ। ਯਾਨੀ ਕਿ 20 ਕੁ ਦਿਨ ਪਹਿਲਾਂ ਬਹੁਤ ਸੋਹਣਾ ਆਪਾਂ ਨੂੰ ਐਂ ਲੱਗ ਰਿਹਾ ਸੀ, ਨਸਾਰਾ ਇਹਦਾ ਵਧੀਆ ਹੋ ਰਿਹਾ ਸੀਗਾ, ਪਰ ਹੁਣ ਜਿੰਨੀਆਂ ਵੀ ਮੁੰਜਰਾਂ ਐਦਾਂ ਚਿੱਟੀਆਂ ਹੀ ਹੋ ਗਈਆਂ। ਐ ਦੇਖੋ, ਇਹ ਦੇਖੋ, ਯਾਨੀ ਕਿ ਚੌਲ ਕਿਸੇ 'ਚ ਨਹੀਂ ਬਣਿਆ, ਸਾਰੇ ਦਾ ਸਾਰਾ ਫੜਾ ਹੀ ਆ। ਰੱਬ ਜਾਣਦਾ ਇਹਨੂੰ ਕੀ ਹੋ ਗਿਆ। ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਗੋਭ ਦੀ ਸੁੰਡੀ ਕਰਕੇ ਹੋ ਗਿਆ, ਕੋਈ ਗੋਭ ਦੀ ਸੁੰਡੀ ਨਹੀਂ ਹੈਗੀ ਇਹਦੇ ਵਿੱਚ। ਆਪਾਂ ਨੇ ਤਿੰਨ ਸਪਰੇਹਾਂ ਕਰੀਆਂ ਨੇ ਇਹਦੇ ਪਰ। ਚਲੋ ਇਹ ਨਹੀਂ ਹੁੰਦਾ ਵੀ ਕੋਈ ਸਪਰੇਅ ਨਹੀਂ ਕਰੀ ਹੈਗੀ, ਕਿਉਂਕਿ ਆਪਾਂ ਨੂੰ ਪਰਾਲੀ ਕੁੱਪਾ ਵਾਸਤੇ ਚਾਹੀਦੀ ਸੀਗੀ। ਆਪਾਂ ਨੇ ਤਿੰਨ ਕੁ ਕਨਾਲਾਂ ਲਾਈਆਂ ਸੀਗੀਆਂ। ਯਾਨੀ ਕਿ ਸਾਰੇ ਦੇ ਸਾਰੇ ਛਿੱਟੇ ਦੂਰ ਤੱਕ ਵੀ ਦੇਖਿਓ, ਇਹ ਆਪਾਂ ਜ਼ੂਮ ਕਰਕੇ ਦਿਖਾਉਂਦੇ ਆ। ਲੈ ਦੇਖੋ, ਯਾਨੀ ਕਿ ਇਹ ਤਿੰਨ ਕਨਾਲਾਂ ਦੇ ਵਿੱਚੋਂ ਮੈਨੂੰ ਲੱਗਦਾ 50 ਕਿਲੋ ਜੀਰੀ ਵੀ ਹੁੰਦੀ ਨਹੀਂ ਆਪਾਂ ਨੂੰ ਦਿਖ ਰਹੀ। ਤੁਸੀਂ ਇਹ ਦੇਖੋ ਵੀ ਇਹਦੇ ਵਿੱਚ ਆਪਾਂ ਨੂੰ ਕੋਈ ਛਿੱਟੇ, ਮਤਲਬ ਇਹ ਮੁੰਜਰ ਦੇ ਵਿੱਚ ਦਾਣਾ ਹੈ ਨਹੀਂ। ਆਹ ਦੇਖੋ, ਇਹ 'ਚ ਹੈਗੇ ਨੇ ਇੱਕ ਸਿਰਫ, ਇਹ ਪੂਰੀ ਸਾਫ਼ ਆ। ਇਹ ਹੁਣ ਇਹ ਪੇਡਾ, ਪੇਡੇ ਦਾ ਪੇਡਾ ਹੀ ਸਾਰੀ ਮੁੰਜਰੇ ਖਾਲੀ ਪਈ ਹੈ। ਲਓ, ਇਹ ਦੇਖੋ, ਕਹਿਣ ਦਾ ਭਾਵ ਆ ਵੀ ਐਤਕੀ ਤਾਂ ਸਾਰੀਆਂ ਜੀਰੀਆਂ ਨੇ ਹੀ ਕੰਮ ਝਾੜ ਕਣੀ ਤੋਂ ਪਹਿਲਾਂ 26 ਦਾ ਵੀ ਝਾੜ ਘੱਟ ਆ ਰਿਹਾ, ਜਿਹੜੀ ਇੱਕ ਦੋ ਵੈਰਾਈਟੀ ਹੋਰ ਵੀ ਵੱਢ ਰਹੇ ਨੇ ਉਹ ਵੀ ਝਾੜ ਘੱਟ ਆ ਰਿਹਾ। ਇਹ 1121 ਇਹ ਜਮਾਂ ਹੀ ਮੰਨ ਲਓ ਵੀ ਖਤਮ ਹੀ ਇਹਦੀ ਕਹਾਣੀ। ਇਕੱਲੇ ਆਪਣੇ ਨਹੀਂ, ਆਪਣੇ ਹੋਰ ਵੀ ਪਿੰਡ ਚ ਲਾਈ ਆ ਜਿਨ੍ਹਾਂ ਦੇ, ਉਹਨਾਂ ਦੇ ਵੀ ਸੇਮ ਇਹੀ ਚੀਜ਼ ਆ। ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ ਆਪਾਂ। ਇਹ ਦੇਖੋ, ਪੂਰੀ ਹਰੀ ਭਰੀ ਯਾਨੀ ਕਿ ਆਪਣੀ ਜੀਰੀ ਆ, ਇਹ ਨਹੀਂ ਕਹਿ ਸਕਦੇ ਵੀ ਕੋਈ ਜੀਰੀ 'ਚ ਘਾਟ ਆ। ਇਹ ਦੇਖੋ, ਐਦਾਂ ਮੁੰਜਰ ਆਪਾਂ ਤੁਹਾਨੂੰ ਇੱਕ ਕੱਢ ਕੇ ਵੀ ਦਿਖਾਉਂਦੇ ਆ। ਇਹ ਦੇਖੋ, ਯਾਨੀ ਕਿ ਇਹ ਵੀ ਐਨ ਸਾਫ਼ ਪਈਆਂ ਨੇ ਜੀ ਹਰੀਆਂ। ਹੁਣ ਰੱਬ ਜਾਣਦਾ ਇਹਨੂੰ ਕੀ ਬਿਮਾਰੀ ਹੋਈ, ਇਹ ਕੀ ਕਹਿ ਸਕਦੇ ਆਪਾਂ। ਯਾਨੀ ਕਿ ਆਪਣੇ ਪਿੰਡ ਜਿਹੜੇ ਭਰਾ ਨੇ ਇਹ, ਯਾਨੀ ਕਿ ਦੋ ਜਣਿਆਂ ਨੇ ਹੋਰ ਲਾਈ ਆ, ਉਹਨਾਂ ਦੇ ਸੇਮ, ਉਹਨਾਂ ਦੇ ਚਲੋ ਘੱਟ ਕਹਿ ਸਕਦੇ ਆ ਨੁਕਸਾਨ। ਮਤਲਬ ਆਪਣੇ ਤਾਂ ਇਹ ਤਿੰਨ ਕਨਾਲਾਂ ਦੇ ਵਿੱਚੋਂ 50 ਕਿਲੋ ਹੋ ਜਾਵੇ, ਵੈਸੇ ਤਾਂ ਆਪਾਂ ਨੂੰ ਉਹ ਵੀ ਨਹੀਂ ਚਾਂਸ ਦਿਖ ਰਹੇ, ਕਿਉਂਕਿ ਕੋਈ ਵੀ ਇੱਕ ਬੂਝੇ ਦੇ ਵਿੱਚ ਲਾ ਕੇ ਚਲੋ ਵੀ ਕੋਈ ਪੂਰੀ ਦੀ ਪੂਰੀ ਸਾਰੇ ਦੇ ਸਾਰੇ ਖਰਾਬ ਨੇ। ਦੇਖੋ, ਬਾਕੀ ਕਮੈਂਟ ਕਰਕੇ ਦੱਸਿਓ ਭਰਾ ਬਣ ਕੇ ਵੀ ਇਹ ਕੀ ਕਾਹਦੇ ਕਾਰਨ ਹੋ ਸਕਦੀ ਹੈ, ਕਿਉਂ ਐਦਾਂ ਸਾਰੇ ਦੇ ਸਾਰੇ ਛਿੱਟੇ ਫੋਕੇ ਨੇ ਜੀ। ਬਾਕੀ ਆਪਣਾ ਭਰਾ ਜੇ ਕਿਸੇ ਨੂੰ ਇਹਦੇ ਬਾਰੇ ਕੋਈ ਨੌਲੇਜ ਹੈਗੀ ਆ, ਕਾਹਦੇ ਕਾਰਨ ਹੋਇਆ, ਆਪਾਂ ਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ।
ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਭਰਾ ਬਣ ਕੇ ਵੀ ਇਹ ਕਾਹਦੇ ਕਾਰਨ ਹੋ ਸਕਦਾ। ਆਪਾਂ ਵੀਡੀਓ ਤਾਂ ਬਣਾ ਰਹੇ ਹਾਂ ਕਿਉਂਕਿ ਆਪਣੇ ਤਾਂ ਇਹਦਾ ਬਹੁਤ loss ਆ ਐਤਕੀ। ਵੈਸੇ ਹੀ ਝਾੜ ਘੱਟ ਨੇ, ਇਹ ਜਮਾਂ ਹੀ ਯਾਨੀ ਕਿ ਰਗੜਾ ਲੱਗ ਗਿਆ ਇਹਦਾ ਤਾਂ। ਹੁਣ ਇਹਨੂੰ ਆਪਾਂ ਵੈਸੇ ਆਪਾਂ ਨੂੰ ਪਰਾਲੀ ਚਾਹੀਦੀ ਸੀਗੀ, ਵੈਸੇ ਤਾਂ ਅੱਜ ਡੰਗਰਾਂ ਨੂੰ, ਮੈਸਾਂ ਨੂੰ ਪਾਉਣ ਲੱਗ ਗਿਆ ਵੱਢ ਕੇ, ਕਿਉਂਕਿ ਇਹਨੂੰ ਵੱਢ ਕੇ ਵੀ ਕੀ ਕਰਾਂਗੇ, ਇਹਦੇ ਵਿੱਚ ਕੁਛ ਹੈ ਤਾਂ ਹੈ ਨਹੀਂ। ਠੀਕ ਹੈ ਜੀ, ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕਿਹੜੀ ਬਿਮਾਰੀ ਹੈ, ਕਾਹਦੇ ਕਾਰਨ ਹੋਇਆ, ਆਪਾਂ ਨੂੰ ਜ਼ਰੂਰ ਦੱਸਿਓ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।